ਸਿਵਲ ਹਸਪਤਾਲ ਪਠਾਨਕੋਟ ਦੇ ਡਾਕਟਰਾਂ ਵੱਲੋਂ ਪਹਿਲੇ ਵੀ ਲੋਕਾਂ ਨੂੰ ਸਿਹਤ ਸੰਬੰਧੀਆਂ ਚੰਗੀਆਂ ਸੇਵਾਵਾਂ ਦੇਣ ਖਾਤਰ ਕਾਇਆਕਲਪ ਦੇ ਤਹਿਤ ਪੰਜਾਬ ਵਿੱਚ ਪਹਿਲਾ ਸਥਾਨ ਪ੍ਰਾਪਤ ਹੋ ਚੁੱਕਿਆ ਹੈ ਤੇ ਇਹ ਸਿਲਸਿਲਾ ਅੱਜ ਵੀ ਬਾਦਸਤੂਰ ਜਾਰੀ ਹੈ। ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਤੇ ਸੀਨੀਅਰ ਮੈਡੀਕਲ ਆਫੀਸਰ ਡਾਕਟਰ ਸੁਨੀਲ ਚੰਦ ਦੀ ਅਗਵਾਈ ਹੇਠ ਡਾਕਟਰ ਸ਼ਰਨ ਧੀਮਾਨ ਵੱਲੋਂ ਇੱਕ ਬਜ਼ੁਰਗ ਮਹਿਲਾ ਦੇ ਗੋਡਿਆਂ ਦਾ ਇਲਾਜ ਕੀਤਾ ਗਿਆ, ਜਿਸ ਦੇ ਚਲਦਿਆਂ ਅੱਜ ਉਹ ਬਜ਼ੁਰਗ ਔਰਤ ਤੁਰਨ ਫਿਰਨ ਵਿੱਚ ਪੂਰੀ ਤਰ੍ਹਾਂ ਕਾਮਯਾਬ ਹੋ ਗਈ ਹੈ। ਇਸ ਹਸਪਤਾਲ ਵਿੱਚ ਕੀਤੇ ਗਏ ਇਸ ਇਲਾਜ ਵਿੱਚ ਉਸ ਪਰਿਵਾਰ ਦਾ ਕੋਈ ਵੀ ਖਰਚ ਨਹੀਂ ਆਇਆ। ਇੱਥੋਂ ਤੱਕ ਕਿ ਆਯੁਸ਼ਮਾਨ ਯੋਜਨਾ ਦੇ ਤਹਿਤ ਇਲਾਜ ਵੀ ਮੁਫਤ ਹੋਇਆ ਹੈ। ਚੰਗਾ ਕਮਰਾ ਤੇ ਚੰਗੇ ਡਾਕਟਰਾਂ ਦੀ ਟੀਮ ਨੇ ਉਹਨਾਂ ਦੀ ਦੇਖਭਾਲ ਵੀ ਕੀਤੀ ਹੈ ਤੇ ਪਰਿਵਾਰ ਨੂੰ ਵੀ ਪੂਰੀ ਸੰਤੁਸ਼ਟੀ ਹੈ। ਪਰਿਵਾਰ ਨੇ ਦੱਸਿਆ ਹੈ ਕਿ ਬਾਹਰ ਇਸ ਇਲਾਜ ਦਾ ਖਰਚ 2 ਲੱਖ ਦੱਸਿਆ ਸੀ, ਪਰ ਸਿਵਲ ਹਸਪਤਾਲ ਪਠਾਨਕੋਟ ਵਿੱਚ 2 ਰੁਪਏ ਵੀ ਉਹਨਾਂ ਦਾ ਇਲਾਜ ਖਰਚ ਨਹੀਂ ਹੋਇਆ ਹੈ। ਉਹਨਾਂ ਨੇ ਕਿਹਾ ਕਿ ਇਸ ਵਾਸਤੇ ਉਹ ਡਾਕਟਰਾਂ ਦੀ ਟੀਮ ਦਾ ਸ਼ੁਕਰੀਆ ਅਦਾ ਕਰਦੇ ਨੇ। ਦੂਜੇ ਪਾਸੇ ਡਾਕਟਰਾਂ ਦੀ ਟੀਮ ਨੇ ਵੀ ਕਿਹਾ ਹੈ ਕਿ ਉਹਨਾਂ ਵੱਲੋਂ ਆਧੁਨਿਕ ਤਕਨੀਕਾਂ ਦੇ ਰਾਹੀਂ ਜਿਹੜੀ ਅੱਜ ਇਸ ਬਜ਼ੁਰਗ ਮਹਿਲਾ ਦਾ ਇਲਾਜ ਕੀਤਾ ਗਿਆ ਹੈ, ਹੋਰ ਵੀ ਲੋਕਾਂ ਨੂੰ ਜਿਹੜੀ ਦਿੱਕਤ ਹੈ ਉਸ ਦਾ ਇਲਾਜ ਬੜੀ ਆਸਾਨੀ ਦੇ ਨਾਲ ਕੀਤਾ ਜਾ ਸਕਦਾ ਹੈ। ਉਹਨਾਂ ਨੇ ਕਿਹਾ ਕਿ ਆਯੁਸ਼ਮਾਨ ਯੋਜਨਾ ਦੇ ਤਹਿਤ ਲੋਕਾਂ ਦਾ ਖਰਚ ਨਹੀਂ ਆਉਂਦਾ ਹੈ, ਪਰ ਜਿਹੜੇ ਲੋਕਾਂ ਦਾ ਆਯੁਸ਼ਮਾਨ ਯੋਜਨਾ ਦੇ ਤਹਿਤ ਕਾਰਡ ਨਹੀਂ ਵੀ ਹੈ, ਉਹ ਵੀ ਸਿਵਲ ਹਸਪਤਾਲ ਪਠਾਨਕੋਟ ਵਿੱਚ ਆਪਣਾ ਇਲਾਜ ਕਰਵਾ ਸਕਦੇ ਨੇ, ਉਹ ਵੀ ਘੱਟ ਤੋਂ ਘੱਟ ਪੈਸਿਆਂ ਵਿੱਚ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਇੱਥੇ ਵੱਧ ਖਰਚਾ ਵੀ ਨਹੀਂ ਦੇਣਾ ਪਵੇਗਾ ਤੇ ਇਲਾਜ ਵੀ ਬਿਹਤਰ ਹੋਵੇਗਾ।
ਲੱਗਦਾ ਤੁਹਾਡੇ?
ਮੇਰੇ ਮਦਰ ਨੇ ਜੀ, ਪਰਮਜੀਤ ਕੌਰ। ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਿੰਡ ਮੇਰਾ ਭਗਵਾਲ ਹੈ ਜੀ, ਬਮਿਆਲ।
ਹਾਂਜੀ, ਤੇ ਕੀ ਸਮੱਸਿਆ ਸੀ ਇਹਨਾਂ ਨੂੰ?
ਜ਼ਿਲ੍ਹਾ ਪਠਾਨਕੋਟ। ਇਹਨਾਂ ਦੇ ਜੀ ਗੋਡਿਆਂ 'ਚ ਪੇਨ ਸੀ, ਗੈਪ ਸੀ ਗੋਡਿਆਂ 'ਚ ਜੀ। ਉਹ ਬੜੀ ਦੇਰ ਦੀ ਪ੍ਰੋਬਲਮ ਸੀ ਜੀ। ਅਸੀਂ ਸਾਰੇ ਦੱਸਿਆ ਜੀ, ਪ੍ਰਾਈਵੇਟ ਵਾਲਿਆਂ ਨੂੰ ਵੀ ਦੱਸਿਆ। ਉਹ ਪਹਿਲੇ ਦਵਾਈ ਦਿੰਦਾ ਰਹੇ, ਜੇ ਆਪਰੇਟ ਵੱਲੋਂ ਕਿਹਾ ਫਿਰ ਉਹਨਾਂ ਨੇ ਜੀ, ਉਹ ਕਹਿੰਦੇ ਵੀ ਉਦੋਂ ਪੁੱਛਿਆ, ਉਹ ਕਹਿੰਦੇ ਜੀ ਇਹ 2 ਕੁ ਲੱਖ ਰੁਪਇਆ ਲੱਗੂਗਾ ਜੀ। 2 ਕੁ ਲੱਖ ਹੁਣ ਇੰਨਾ ਅਫੋਰਡ ਨਹੀਂ ਕਰ ਸਕਦੇ, ਗਰੀਬ ਬੰਦਾ ਕਿੱਥੋਂ ਕਰੂਗਾ ਜੀ? ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਡਾਕਟਰ ਸ਼ਹਿਰੀਨ ਧੀਮਾਨ ਨੂੰ ਕਹੋ ਜਾ ਕੇ। ਫਿਰ ਅਸੀਂ ਉਹਨਾਂ ਨੂੰ ਮਿਲੇ ਜੀ। ਫਿਰ ਉਹਨਾਂ ਨੇ ਪਹਿਲਾਂ ਦਵਾਈ ਦਿੱਤੀ ਦੋ ਚਾਰ ਵਾਰੀ। ਫਿਰ ਉਹਨਾਂ ਨੇ ਕਿਹਾ ਜੀ ਆਪਰੇਟ ਹੋਣਾ। ਫਿਰ ਅਸੀਂ ਕਿਹਾ ਜੀ ਅਸੀਂ ਅਫੋਰਡ ਨਹੀਂ ਕਰ ਸਕਦੇ ਜੀ ਇੰਨਾ ਜਿੰਨਾ ਖਰਚਾ। ਉਹ ਕਹਿੰਦੇ ਕਿ ਨਹੀਂ, ਤੁਸੀਂ ਆਓ ਇੱਥੇ, ਆਪਾਂ ਤੁਹਾਡਾ ਫ੍ਰੀ ਕਰਾਂਗੇ ਆਯੁਸ਼ਮਾਨ ਦੇ। ਉਹਨਾਂ ਨੇ ਜੋ ਕਰਾਇਆ ਸਾਰਾ ਕੁਝ ਫ੍ਰੀ ਕਰਾਇਆ ਜੀ। ਮੈਡੀਸਨ ਤੋਂ ਲੈ ਕੇ ਆਪਰੇਟ, ਹਰ ਇੱਕ ਚੀਜ਼ ਜਿਹੜਾ ਆਪਰੇਟ ਸਾਰਾ ਕੁਛ ਉਹਨਾਂ ਫ੍ਰੀ ਕਰਾਇਆ ਜੀ ਡਾਕਟਰ ਸ਼ਰੀਨ ਧੀਮਾਨ।
ਤੇ ਹੁਣ ਕੋਈ ਇਹਨਾਂ ਨੂੰ ਦਿੱਕਤ ਵਗੈਰਾ?
ਕੋਈ ਦਿੱਕਤ ਨਹੀਂ ਸਰ, ਚੱਲਣ ਦੇ ਆ ਤੁਹਾਡੇ ਸਾਹਮਣੇ ਚੱਲਿਆ।
ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਸਰਕਾਰੀ ਹਸਪਤਾਲ 'ਚ ਅਜਿਹਾ ਜਿਹਾ ਇਲਾਜ ਜਿਹੜਾ ਉਪਲਬਧ ਹੈ?
ਲੋਕ ਹਾਂਜੀ, ਬਿਲਕੁਲ ਜੀ, ਇਹ ਤਾਂ ਪਹਿਲੀ ਵਾਰੀ ਹੋਇਆ ਜੀ ਇੱਥੇ। ਹੁਣ ਅਸੀਂ ਲੋਕਾਂ ਨੂੰ ਤਾਂ ਇਹੀ ਕਹਾਂਗੇ ਨਹੀਂ, ਹੁਣ ਤੁਹਾਡੀ ਜਦੋਂ ਬਾਈਟ ਜਾਣੀ ਆ ਲੋਕਾਂ ਦੇ ਸਾਹਮਣੇ ਜਾਣੀ ਹੈ ਜੀ। ਹੁਣ ਤੁਹਾਡੀ ਜਦੋਂ ਪਹੁੰਚੀ ਲੋਕਾਂ ਤੱਕ, ਲੋਕਾਂ ਨੇ ਤੁਹਾਡੀ ਦੇਖ ਕੇ ਆਉਣਾ ਹੀ ਹੈ ਜੀ। ਖਬਰ ਜਦੋਂ ਤੁਸੀਂ ਚਲਾਈ ਜੀ, ਆਉਣਗੇ ਜੀ, ਵੱਧ ਤੋਂ ਵੱਧ ਆਓ ਜੀ। ਗਰੀਬ ਬੰਦੇ ਨੇ ਤਾਂ ਇੱਥੇ ਹੀ ਆਉਣਾ ਜੀ, ਸਰਕਾਰੀ ਹੋਰ ਕਿੱਥੇ ਜਾਣਾ ਪ੍ਰਾਈਵੇਟ।
ਠੀਕ।
ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਦਿਤੀ ਸਲਾਰੀਆ, ਸਿਵਲ ਸਰਜਨ ਪਠਾਨਕੋਟ। ਇਹ ਮੈਨੂੰ ਸਾਰਿਆਂ ਨੂੰ ਦੱਸਦੇ ਹੋਏ ਪਠਾਨਕੋਟ ਵਾਸੀਆਂ ਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਕਿ ਅੱਜ ਸਾਡਾ ਜਿਹੜਾ ਪਹਿਲਾ ਨੀ ਰਿਪਲੇਸਮੈਂਟ ਜਿਹੜਾ ਕਿ ਕੀਤਾ ਗਿਆ, ਪਰਮਜੀਤ ਕੌਰ, 50 ਇਅਰਸ ਦੀ ਫੀਮੇਲ, ਉਹਦਾ ਰਾਈਟ ਨੀ ਰਿਪਲੇਸ ਕੀਤਾ। ਉਹਨੂੰ ਨੀ ਦੀ ਬਹੁਤ ਦਿੱਕਤ ਸੀਗੀ ਔਰ ਉਹਦੀ ਡਿਫੋਰਮਿਟੀ ਵੀ ਹੋ ਗਈ ਸੀ, ਉਹਦੀ ਡੇਲੀ ਐਕਟੀਵਿਟੀਜ਼ ਨਹੀਂ ਸੀ ਕਰ ਸਕਦੀ।
ਉਹਦੇ ਘਰ ਕੋਈ ਕਮਾਉਣ ਵਾਲਾ ਵੀ ਨਹੀਂ ਸੀਗਾ। ਉਹਦੇ ਬੇਟੇ ਨੇ ਜਿਹੜਾ ਕਿ ਇੱਕ ਇੱਕ ਦੋ ਜਗ੍ਹਾ 'ਤੇ ਪ੍ਰਾਈਵੇਟ ਹਸਪੀਟਲ ਦੱਸਿਆ, ਜਿਹਦੇ ਵਿੱਚ ਉਹਦਾ ਖਰਚਾ 1.5 ਤੋਂ 2 ਲੱਖ ਹੈ। ਫਿਰ under Ayushman card, as a Ayushman beneficiary, ਸਰਕਾਰੀ ਹਸਪਤਾਲ ਦੇ ਵਿੱਚ ਉਹਦਾ ਰਾਈਟ ਨੀ ਰਿਪਲੇਸ ਹੋਇਆ ਔਰ ਇਹ ਪ੍ਰੋਸਥੀਸਿਸ ਇੰਨਾ ਵਧੀਆ ਹੈ ਕਿ ਇਹਦੇ ਵਿੱਚ ਉਹਨੂੰ ਚੌਂਕੜੀ ਮਾਰ ਕੇ ਬੈਠ ਵੀ ਸਕਦੀ ਹੈ। ਅੱਜ ਫੋਰਥ ਡੇ ਉਹਨੂੰ ਅਸੀਂ ਡਿਸਚਾਰਜ ਕਰ ਰਹੇ ਹਾਂ। ਉਹ ਆਪਣੀ ਐਕਟੀਵਿਟੀ, ਵਾਸ਼ਰੂਮ ਜਾ ਰਹੀ ਹੈ ਔਰ ਉਹਨੇ ਚੱਲ ਕੇ ਵੀ ਦਿਖਾਇਆ। ਉਹ ਚੱਲ ਉਹ ਸੈਕਿੰਡ ਥਰਡ ਡੇ ਤੋਂ ਹੀ ਰਹੀ ਸੀ। ਅਤੇ ਮੈਂ ਆਪਣੇ SMO doctor Sunil Chand, ਸਿਵਲ ਹਸਪਤਾਲ ਦੇ SMO ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਡਾਕਟਰ ਸ਼ਰਨ ਧੀਮਾਨ ਆਰਥੋਪੈਡਿਕ ਸਰਜਨ ਅਤੇ ਹੋਰ ਜਿੰਨੀ ਵੀ ਟੀਮ ਹੈ ਮੇਰੀ ਸਿਵਲ ਹਸਪਤਾਲ, ਐਨਸਥੈਟਿਸਟ ਡਾਕਟਰ ਮਮਤਾ ਰਹੇ ਨੇ ਇਹਦੇ ਵਿੱਚ, ਉਹਨਾਂ ਸਾਰਿਆਂ ਨੂੰ ਮੈਂ ਬਹੁਤ ਵਧਾਈ ਦਿੰਦੀ ਹਾਂ ਔਰ ਮੈਂ ਉਮੀਦ ਕਰਦੀ ਹਾਂ ਔਰ ਮੈਂ ਸਾਰਿਆਂ ਨੂੰ ਸ਼ੋਅਰ ਕਰਦੀ ਹਾਂ ਪਠਾਨਕੋਟ ਵਾਸੀਆਂ ਨੂੰ ਕਿ ਫਰਦਰ ਨੀ ਰਿਪਲੇਸਮੈਂਟ ਅਤੇ ਹੋਰ ਜਿਹੜੇ ਪ੍ਰੋਸਥੀਸਿਸ ਰਿਪਲੇਸਮੈਂਟ ਹੈ, ਉਹ ਇੱਥੇ free of cost under Ayushman ਹੋਇਆ ਕਰੇਗਾ।
ਨੀ ਰਿਪਲੇਸਮੈਂਟ ਫਸਟ ਟਾਈਮ ਆਰਥੋਪੈਡਿਸ਼ਨ
ਇਹ ਫਸਟ ਟਾਈਮ ਇੱਥੇ ਨੀ ਰਿਪਲੇਸ ਅਸੀਂ ਕੀਤਾ ਹੈ ਅੰਡਰ ਆਯੁਸ਼ਮਾਨ।
ਇਸ ਤੋਂ ਪਹਿਲਾਂ ਕਦੀ ਕੋਈ ਪੇਸ਼ੈਂਟ ਅਪਰੋਚ ਨਹੀਂ ਕੀਤੀ ਜਾਂ?
ਕੁਛ ਕੁਛ ਜਿਸ ਤਰ੍ਹਾਂ ਪ੍ਰੋਸਥੀਸਿਸ ਦੀ ਕੁਛ ਦਿੱਕਤ ਸੀਗੀ, ਕੁਛ ਫੰਡਸ ਦੀ। ਹੁਣ ਜਦੋਂ ਸਾਡੇ ਕੋਲ ਅੱਛੇ ਪ੍ਰੋਸਥੀਸਿਸ ਵੀ ਆ ਰਹੇ ਨੇ ਔਰ ਫਰਦਰ ਜਿਸ ਤਰ੍ਹਾਂ ਸਾਇੰਸ ਤਰੱਕੀ ਕਰ ਰਹੀ ਹੈ, ਪ੍ਰੋਸਥੀਸਿਸ ਵਧੀਆ ਤੋਂ ਵਧੀਆ ਆ ਰਹੇ ਨੇ ਔਰ ਪੇਸ਼ੈਂਟ ਨੂੰ ਇਹਦੇ ਵਿੱਚ ਬੈਠਣ ਉੱਠਣ ਦੀ ਕੋਈ ਦਿੱਕਤ ਨਹੀਂ ਹੋਏਗੀ।
ਤੇ ਜੇ ਕੋਈ ਹੁਣ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੋਈ ਜ਼ਰੂਰਤਮੰਦ ਹੈ ਜਾਂ ਨਹੀਂ?
ਮੈਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਪਠਾਨਕੋਟ ਸਰਕਾਰੀ ਹਸਪਤਾਲ 'ਚ ਆਪਣਾ ਆ ਕੇ ਚੈੱਕਅਪ ਕਰਾਓ। ਸਾਡੀ ਟੀਮ ਬਹੁਤ ਵਧੀਆ ਹੈ ਔਰ ਆਯੁਸ਼ਮਾਨ 'ਚ ਫ੍ਰੀ ਆਫ ਕਾਸਟ ਹੈ ਨੀ ਰਿਪਲੇਸਮੈਂਟ ਔਰ ਜਿਹੜੇ ਆਯੁਸ਼ਮਾਨ 'ਚ ਨਹੀਂ ਵੀ ਨੇ, ਉਹ ਜਿਸ ਤਰ੍ਹਾਂ ਵੀ ਸਰਕਾਰ ਦੀ ਹਦਾਇਤਾਂ ਮੁਤਾਬਕ ਔਰ ਉਹ ਸਾਰੇ ਉਹਨਾਂ ਨੂੰ ਸਰਵਿਸਿਜ਼ ਦਿੱਤੀਆਂ ਜਾਣਗੀਆਂ।
ਸਾਡੇ ਬਹੁਤ ਹੀ ਮਾਨਯੋਗ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਦੀ ਅਗਵਾਈ ਹੇਠ ਸਿਵਲ ਹਸਪੀਟਲ ਪਠਾਨਕੋਟ ਵਿਖੇ ਡਾਕਟਰ ਸ਼ੈਰਿਨ, ਡਾਕਟਰ ਰਮਨ ਅਤਰੀ ਜਿਹੜੇ ਮੇਨ ਸਰਜਨ ਸੀਗੇ ਤੇ ਐਨਸਥੈਟਿਸਟ ਡਾਕਟਰ ਮਮਤਾ ਦੀ ਟੀਮ ਨੇ ਪਹਿਲੀ ਵਾਰ ਜਿਹੜਾ ਹੈ ਗੋਡੇ ਦਾ ਰਿਪਲੇਸਮੈਂਟ ਦੀ ਸਰਜਰੀ ਕੀਤੀ ਹੈਗੀ ਹੈ। ਇਹ ਫੀਮੇਲ ਜਿਹੜੀ ਹੈ ਕਾਫੀ ਮਹੀਨਿਆਂ ਤੋਂ ਆਪਣੇ ਗੋਡੇ ਨੂੰ ਲੈ ਕੇ ਤੰਗ ਸੀਗੀ, ਪਰੇਸ਼ਾਨ ਸੀਗੀ ਤੇ ਇਹਨੂੰ ਪੈਸੇ ਦੀ ਕਮੀ ਕਰਕੇ ਇਹਦਾ ਨਹੀਂ ਹੋ ਰਿਹਾ ਸੀਗਾ ਤੇ ਅਸੀਂ ਇਹਦਾ ਫਿਰ ਆਯੁਸ਼ਮਾਨ ਕਾਰਡ ਬਣਾਇਆ ਹੈਗਾ ਹੈ। ਆਯੁਸ਼ਮਾਨ ਕਾਰਡ ਦੇ ਤੇ ਟੋਟਲੀ ਇਹਦਾ ਫ੍ਰੀ ਹੋਇਆ ਹੈਗਾ ਹੈ ਤੇ ਹੁਣ ਪੇਸ਼ੈਂਟ ਅਸੀਂ ਤੀਸਰੇ ਜਾਂ ਚੌਥੇ ਦਿਨ ਅਸੀਂ ਡਿਸਚਾਰਜ ਕਰ ਰਹੇ ਹੈਗੇ ਹਾਂ। ਇਸ ਪੇਸ਼ੈਂਟ ਦੀ ਕੰਡੀਸ਼ਨ ਬਿਲਕੁਲ ਠੀਕ ਹੈਗੀ ਹੈ। ਇਸ ਤੋਂ ਇਲਾਵਾ ਮੈਂ ਸ਼ਹਿਰ ਵਾਸੀਆਂ ਨੂੰ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਹੜੀ ਸੁਵਿਧਾ ਹੈਗੀ ਹੈ, ਸਾਡੇ 24 ਘੰਟੇ ਅਵੇਲੇਬਲ ਹੈਗੀ ਹੈ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਆਰਥੋਪੈਡਿਕਸ ਦੀ ਪ੍ਰੋਬਲਮ, ਨਾ ਸਿਰਫ ਗੋਡੇ ਬਦਲਣਾ ਬਲਕਿ ਚੂਲਾ ਬਦਲਣਾ ਜਾਂ ਕੋਈ ਹੋਰ ਫ੍ਰੈਕਚਰ ਜਾਂ ਕਿਸੇ ਕਿਸਮ ਦਾ ਟਰਾਮਾ ਹੋ ਜਾਂਦਾ ਹੈਗਾ, ਤੇ ਸਾਡੇ ਹਸਪੀਟਲ ਵਿੱਚ 24 ਘੰਟੇ ਸੁਵਿਧਾ ਉਪਲਬਧ ਹੈਗੀ ਹੈ ਤੇ ਲੋਕੀ ਇਸ ਗੱਲ ਦਾ ਫਾਇਦਾ ਉਠਾ ਸਕਦੇ ਹੈਗੇ।
नाम परमजीत कौर है और ये पेशेंट 10 साल से परेशान था। दूसरा, इसके नी में डिफॉर्मिटी भी डेवलप कर पा रही थी और जो डेली रूटीन एक्टिविटीज़ है, जो एक आम आदमी कर लेता है, पेशेंट से वो नहीं हो पा रही थी। पेशेंट ने काफ़ी प्राइवेट हॉस्पिटल्स में भी दिखाया, लेकिन खर्चा काफ़ी बताया गया इसको। और फिर पेशेंट हमारे पास आया, हमने पेशेंट की अच्छी काउंसलिंग की। मैं था, मेरे साथ मेरी टीम और mainly doctor Raman, just like a brother to me, हमेशा मेरे साथ ही होते हैं, मेरे को सपोर्ट करते हैं। और हमने पेशेंट को समझाया कि आपका यहाँ पे टोटली फ्री ऑफ कॉस्ट होगा अंडर आयुष्मान स्कीम। देखो, हमारे पास आयुष्मान स्कीम भी है और फरिश्ते स्कीम भी है।
एक भी ऑर्थोपेडिक सर्जरी है, वो एक सिंगल के वायर से लेकर knee replacement, hip replacement, any rod, any plate in any bone, it will be done free of cost under these both schemes जो गवर्नमेंट ने प्रोवाइड की है। और सुचारू ढंग से चलाने के लिए सिविल सर्जन मैडम हमारे अदिति सलारिया और डॉक्टर सुनील चंद बहुत ज़्यादा हमारा साथ देते हैं, हमें मोटिवेट करते हैं कि आप करो, हम आपके साथ हैं। और पेशेंट का हमने नी रिप्लेसमेंट किया एंड पेशेंट को हमने सेकेंड डे से ही वॉकिंग कर दिया था। पेशेंट अपना वॉशरूम वगैरह सब कुछ खुद से कर रहा है और आज उसकी थर्ड ड्रेसिंग होके और उसको आज हम डिस्चार्ज कर रहे हैं पेशेंट को।
कितने टाइम का प्रोसेस रहता है?
देखो, प्रोसेस तो टीम वर्क ही है, इसमें एनेस्थेटिस्ट भी होता है, तो क्यूमुलेटिव टाइम एक नी सर्जरी को around 1.5 hour to 2 hours तो लगते ही हैं। और जितनी जल्दी और आप नी रिप्लेसमेंट करते हो, उतने ही इन्फेक्शन के चांसेस कम होते हैं।
सर, ऑर्थोपेडिक की अदर सर्जरी के लिए भी इम्प्लांट जो है वो अंदर अवेलेबिलिटी है?
एक एक इम्प्लांट अंदर अवेलेबल है इस टाइम, एक एक implant, even a single K wire is also available. आज हमने एक पेशेंट का पटेला ऑपरेट किया है, उसमें SS wire डलती है, एक छोटी सी चीज़ है, वो भी अवेलेबल है हमारे पास।
रिकवरी चांसेस और रिस्क कितने चांसेस रहते हैं इसमें?
देखिए, इस पेशेंट में क्या होता है कि आफ्टर नी रिहेबिलिटेशन सबसे ज़रूरी है। उसकी कितनी अच्छे से फिजियोथेरेपी हो रही है, वो घर जाके कितने अच्छे से एक्सरसाइज कर रहा है, उस पर डिपेंड करता है कि पेशेंट कितनी जल्दी वापस अपना नॉर्मल डेली एक्टिविटीज़ में आ जाता है।
तो कितनी एज तक सर ये नी रिप्लेसमेंट पॉसिबल है?
कितनी एज तक है?
जी।
अरे, लास्ट, मतलब कि अराउंड आप 75, 80 के करीब आप नी रिप्लेस करा सकते हैं, क्योंकि तब तक पेशेंट को कोई ज़्यादा कोमॉर्बिडिटीज़ डेवलप नहीं हुई पाती, जैसे बीपी, हाइपरटेंशन वगैरह है ना, शुगर वगैरह। तो ये सब चीज़ें देख कर ही पेशेंट को फिट करके ही उसका नी रिप्लेस किया जाता है।
तो आपको कैसा महसूस हो रहा है, फर्स्ट टाइम आपने ये अचीव किया?
बहुत अच्छा लग रहा है, मोटिवेटेड लग रहे हैं, और भी आएँ और हम सबके नी रिप्लेस करेंगे जिन जिनको ज़रूरत है उनकी।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.